ਸਤਿ ਸ਼੍ਰੀ ਅਕਾਲ ਜੀ ਅਧਿਆਪਕ ਸਾਥੀਓ, ਜਲੰਧਰ ਜਿਮਨੀ ਚੋਣ ਚੱਲ ਰਹੀ ਹੈ ਵਿਧਾਨ ਸਭਾ ਦੀ, ਜਿਹਦੇ ਨੂੰ ਲੈ ਕੇ ਬਹੁਤ ਸਾਰੇ ਜਥੇਬੰਦੀਆਂ ਉੱਥੇ ਆਪਣਾ ਸੰਘਰਸ਼ ਵੀ ਕਰ ਰਹੀਆਂ, ਬਹੁਤ ਸਾਰੀਆਂ ਮਿਲ ਕੇ ਆਪਣੇ ਕੰਮ ਕਰਾਉਣ ਦੀ ਜਦੋਜਹਿਦ ਵੀ ਕਰ ਰਹੀਆਂ। ਇਸ ਲੜੀ ਦੇ ਵਿੱਚ ਆਪਾਂ ਵੀ ਘੱਟ ਨਹੀਂ, ਤਿੰਨ ਚਾਰ ਚੱਕਰ ਹੈ ਜਿਹੜੇ ਜਲੰਧਰ ਦੇ ਵੱਜ ਚੁੱਕੇ ਹੈ ਤੇ ਸਰਕਾਰ ਦੇ ਨਾਲ ਨੈਗੋਸ਼ੀਏਸ਼ਨ ਚੱਲੀ ਜਾਂਦੀ ਹੈ, ਗੱਲਬਾਤ ਚੱਲ ਰਹੀ ਹੈ, ਪਰ ਮੰਗਾਂ ਅਜੇ ਤੱਕ ਪ੍ਰਵਾਨ ਜਿਹੜੀਆਂ ਰਹਿ ਗਈਆਂ ਉਹ ਹੋਣ ਦੇ ਅਸਾਰ ਘੱਟ ਨੇ, ਕਿਉਂਕਿ ਬਹੁਤ ਕੁਝ ਹੁੰਦਾ ਹੈ, ਜਿਹੜਾ ਰਹਿੰਦਾ ਹੈ ਉਸ ਨੂੰ ਲੈਣ ਦੇ ਲਈ ਇੱਕ ਪਲੇਟਫਾਰਮ ਬਣਾ ਕੇ ਉਹਦੀ ਅਚੀਵਮੈਂਟ ਕਰਨੀ ਤੇ ਕਿਵੇਂ ਉਹਦੀ ਪਲਾਨਿੰਗ ਕਰਨੀ, ਕਿਉਂਕਿ ਜਿਹੜੇ ਬਾਹਰ ਫੀਲਡ ਦੇ ਵਿੱਚ ਅਸੀਂ ਫਿਰਦੇ ਹਾਂ ਔਰ ਟੇਬਲਾਂ ਦੇ ਉੱਤੇ ਤੇ ਸਾਥੀਆਂ ਦੇ ਵਿਚਕਾਰਲਾ ਇੱਕ ਰਸਤੇ ਦੇ ਵਿੱਚ ਕਹਿ ਲਓ ਵੀ ਥੰਮ ਬਣ ਕੇ ਅਸੀਂ ਖੜ੍ਹੇ ਹਾਂ, ਤਾਂ ਉਹਦੇ ਵਿੱਚ ਬਹੁਤ ਸਾਰੇ ਤਜਰਬੇ, ਬਹੁਤ ਸਾਰੀਆਂ ਗੱਲਾਂ ਕਾਊਂਟ ਹੁੰਦੀਆਂ। ਕਈ ਦਫਾ ਇਹ ਹੁੰਦਾ ਵੀ ਅਸੀਂ ਇੱਕ ਤਰਫਾ ਸੋਚ ਕੇ, ਸਾਥੀਆਂ ਦੇ ਮੰਗ ਨੂੰ ਹੀ ਸੋਚ ਕੇ ਅਸੀਂ ਭਾਵੁਕ ਹੋ ਕੇ ਐਕਸ਼ਨ ਚੱਕਦੇ ਰਹਿੰਦੇ ਹਾਂ, ਸਟੈਪ ਚੱਕਦੇ ਰਹਿੰਦੇ ਹਾਂ। ਕਈਆਂ ਨੂੰ ਵਹਿਮ ਪੈਂਦੇ ਆ। ਪਿਛਲੇ ਸਮੇਂ 'ਚ ਕੁਝ ਟੈਂਕੀ ਵਾਲੇ ਸਾਥੀਆਂ ਨੂੰ ਵਹਿਮ ਪਿਆ ਤੇ ਘੱਟ ਹੈ ਵੀ ਅਸੀਂ ਹੋਰ ਲੈ ਕੇ ਆਉਣਾ ਹੈ, ਪਰ ਬਿਨਾਂ ਟਾਈਮਾਂ ਸੀਗਾ। ਅਸੀਂ ਇਹ ਪਹਿਲਾਂ ਵੀ ਆਪਣੇ ਸਾਥੀਆਂ ਨੂੰ ਸਮਝਾਇਆ ਸੀ, ਅਜੇ ਉਸ ਗੱਲ ਦਾ ਟਾਈਮ ਨਹੀਂ ਆਇਆ। ਹੁਣ ਵੀ ਬਹੁਤ ਸਾਰੇ ਸਾਥੀ ਮੰਗਾਂ ਦੇ ਉੱਤੇ ਪਹਿਰੇਦਾਰੀ ਕਰਨ ਦੇ ਲਈ ਕਹਿ ਰਹੇ ਹੈ ਤੇ ਅਸੀਂ ਕਰ ਵੀ ਰਹੇ ਹਾਂ, ਪਰ ਜਿਹੜੇ ਤਜਰਬੇ ਹੈ ਹੁਣ ਤੱਕ ਦੇ, ਕਹਿੰਦੇ ਆ ਵੀ ਉਹ ਸਮਾਂ ਅਜੇ ਅੱਗੇ ਆ ਰਿਹਾ ਹੈ, ਫਿਲਹਾਲ ਉਹ ਸਮਾਂ ਨਹੀਂ ਹੈ, ਕਿਉਂਕਿ ਜਿਮਨੀ ਚੋਣਾਂ ਚਾਰ ਹੋਰ ਪਈਆਂ ਅਜੇ, ਉਸ ਤੋਂ ਬਾਅਦ ਪੰਜਾਬ ਵਿਧਾਨ ਸਭਾ ਦਾ ਇਲੈਕਸ਼ਨ 27 ਦੇ ਵਿੱਚ ਪਿਆ ਹੈ। ਕਿਹੜੀ ਪਾਰਟੀ ਰੇਜ਼ ਹੋ ਰਹੀ ਹੈ, ਕਿਹੜੀ ਪਾਰਟੀ ਨੂੰ ਡਰ ਪਊਗਾ, ਬਹੁਤ ਕੁਝ ਹੈਗਾ ਜਿਹਦੇ ਉੱਤੇ ਪਲੇਟਫਾਰਮ ਬਣੂਗਾ, ਇੱਕ ਮੰਗਾਂ ਰਹਿੰਦੀਆਂ ਪੂਰੀਆਂ ਹੋਣਗੀਆਂ। ਪਰ ਇਸ ਸਮੇਂ ਦੌਰਾਨ ਵੀ ਅਸੀਂ ਆਪਦੀ ਐਫਰਟਸ ਕਰ ਰਹੇ ਹਾਂ ਕਿ ਆਪਾਂ ਨੂੰ ਰਹਿੰਦਾ ਜਿਹੜਾ ਉਹ ਮਿਲੇ, ਉਹਦੇ ਤਹਿਤ ਕੰਮ ਵੀ ਹੋ ਰਿਹਾ ਹੈ, ਸਰਕਾਰੇ ਦਰਬਾਰੇ ਵਧੀਆ ਐਫਰਟਸ ਵੀ ਕਰ ਰਹੇ ਹਾਂ। ਪਰ ਕਈ ਵਾਰੀ ਇਹ ਹੁੰਦਾ ਵੀ ਕਈਆਂ ਨੂੰ ਘਰੇ ਬੈਠਿਆਂ ਨੂੰ ਹੁੱਜਾਂ ਵੱਜਦੀਆਂ ਕਿ ਉਹਨਾਂ ਨੂੰ ਇਹ ਹੁੰਦਾ ਵੀ ਖਣੀ ਪ੍ਰਾਪਤੀ ਕਰਕੇ ਲਿਆਈਏ। ਬਹੁਤ ਵਾਰੀ ਬਥੇਰਿਆਂ ਨੂੰ ਵੱਜੀਆਂ ਹੁਣ ਤੱਕ ਵੀ, ਤੇ ਹੁਣ ਤੱਕ ਨਾਲ ਚੱਲਦੇ ਹੋਏ ਇੱਕ ਦੋ ਜ਼ਿਲ੍ਹਿਆਂ ਦੇ ਸਾਥੀ ਸਾਡੇ ਤੋਂ ਬਾਗੀ ਫੈਸਲੇ ਲੈ ਰਹੇ ਹੈ, ਪਠਾਨਕੋਟ ਤੇ ਉਹਦੇ ਵਿੱਚ ਗੁਰਦਾਸਪੁਰ ਜ਼ਿਲ੍ਹਾ, ਉਹ ਜਥੇਬੰਦੀ ਦੀ ਕੜੀ ਤੋਂ ਪਾਸੇ ਹਟ ਕੇ ਆਪਦੇ ਫੈਸਲੇ ਲੈ ਰਹੇ ਹੈ। ਪਿਛਲੇ ਸਮੇਂ ਤੋਂ ਅਸੀਂ ਨੋਟ ਕਰ ਰਹੇ ਹਾਂ। ਮੈਂ ਪਬਲਿਕ ਦੇ ਵਿੱਚ ਇਹ ਆਵਾਜ਼ ਬਿਲਕੁਲ ਕਲੀਅਰ ਕਹਿਣਾ, ਇੱਕ ਕੜੀ ਵਾਈਜ਼ ਬੱਝੇ ਰਹਾਂਗੇ ਤਾਂ ਪ੍ਰਾਪਤੀ ਹੋ ਜੂਗੀ। ਜੇ ਆਪੋ ਆਪਣੇ ਵਾਜੇ ਵਜਾਉਣ ਲੱਗ ਗਏ, ਪ੍ਰਾਪਤੀ ਨਹੀਂ ਹੋਣੀ। ਪਿਛਲੇ ਸਮੇਂ 'ਚ ਵੀ ਕਿੰਨਾ ਉਹਨਾਂ ਨੇ ਕਸ਼ਟ ਆਪ ਹੰਢਾਇਆ, ਫਿਰ ਗੌਰਮੈਂਟ ਨੂੰ ਨਿੰਦਿਆ, ਸਾਨੂੰ ਭੰਡਿਆ, ਜਿਹੜੇ ਖੁਸ਼ੀ ਨਾਲ ਮਿਲਦੇ ਸੀ ਉਹ ਨਹੀਂ ਲਏ, ਫਿਰ ਆਪ ਮਿੰਨਤਾਂ ਕਰਕੇ ਲੈ ਕੇ ਆਏ। ਤਾਂ ਇਹਨਾਂ ਗੱਲਾਂ ਦੇ ਵਿੱਚ ਕੋਈ ਫਰਕ, ਉਹ ਮਤਲਬ ਸਮਝਦਾਰੀ ਦੀ ਗੱਲ ਕਰੋ ਤਾਂ ਕਿ ਆਪਾਂ ਆਪਦੇ ਰਹਿੰਦੇ ਕੰਮ ਨੂੰ ਕਰਾਈਏ, ਆਪਾਂ ਸਾਰੇ ਯੂਨਾਈਟ ਹੋ ਕੇ ਅੱਗੇ ਵਧੀਏ। ਮੈਂ ਪਿਛਲੀ ਅਪਡੇਟ ਦੇ ਵਿੱਚ ਵੀ ਪਾਈ ਸੀ ਅਪੀਲ, ਆਪੋ ਆਪਣੀਆਂ ਸੋਚਾਂ ਦੇ ਮੁਤਾਬਕ ਜਦੋਂ ਕੰਮ ਕਰਨ ਲੱਗ ਗਏ ਤਾਂ ਫਿਰ ਬਹੁਤ ਸਾਰੀਆਂ ਆਪਣੇ ਟੁਕੜੀਆਂ ਬਣਨਗੀਆਂ, ਜਿਹਦੇ ਵਿੱਚ ਯੋਗਤਾ ਦੇ, ਏਜ ਦੇ, ਮੇਲ ਫੀਮੇਲ ਪੱਖੋਂ, ਕੈਟਾਗਰੀ ਪੱਖੋਂ, ਪਤਾ ਨਹੀਂ ਕਿੰਨੀਆਂ ਕਿੰਨੀਆਂ ਵੇਰੀਏਸ਼ਨਸ ਹੈ। ਫਿਰ ਉਹ ਸਾਰੇ ਟੁਕੜਿਆਂ ਦੇ ਵਿੱਚ ਵੰਡ ਜਾਓ ਤੇ ਪ੍ਰਾਪਤੀ ਕੁਝ ਹੋਣੀ ਨਹੀਂ। ਸੋ ਇਸ ਕਰਕੇ ਬੇਨਤੀ ਕਰਦਾ, ਤੇ ਕੁਝ ਜ਼ਿਲ੍ਹਾ ਪ੍ਰਧਾਨਾਂ ਦੀ ਇਹ ਵੀ ਸੀਗੀ ਕਿ ਆਪਾਂ ਮੀਟਿੰਗ ਕਰੀਏ ਸਟੇਟ ਦੀ। ਸਟੇਟ ਦੀ ਮੀਟਿੰਗ ਜ਼ਰੂਰ ਕਰਾਂਗੇ, ਫਿਲਹਾਲ ਟਾਈਮ ਨਹੀਂ ਸੀਗਾ ਤੇ ਜਦੋਂ ਇਹ ਟਾਈਮ ਆਊਗਾ, ਕਿਉਂਕਿ ਇਹ ਨਾ ਸਮਝੋ ਕਿ ਜਲੰਧਰ ਇਲੈਕਸ਼ਨ ਟੱਪ ਗਿਆ ਤੇ ਬਹੁਤ ਕੁਝ ਲੰਘ ਗਿਆ। ਉਹ ਪਿਛਲੇ ਇਲੈਕਸ਼ਨ ਦਾ ਹੋਰ ਸੀਨ ਸੀ, ਐਤਕੀ ਇਲੈਕਸ਼ਨ ਦਾ ਹੋਰ ਸੀਨ ਹੈ, ਅਜੇ ਚਾਰ ਹੋਰ ਪਏ ਆ ਵਿਧਾਨ ਸਭਾ ਹਲਕੇ। ਸੋ ਕਿਰਪਾ ਕਰਕੇ ਆਪਦੇ ਲੈਕ ਆਫ ਨੌਲੇਜ ਦੇ ਵਿੱਚ ਜਥੇਬੰਦੀ ਦੇ ਪ੍ਰਤੀ ਅਗੇਂਸਟ ਜਾ ਕੇ ਜਾਂ ਬਾਗੀ ਸਟੈਪ ਚੱਕ ਕੇ ਕੋਈ ਨੁਕਸਾਨ ਨਾ ਕਰ ਲਿਓ। ਪਿਛਲੇ ਕੰਡੇ ਅਸੀਂ ਅਜੇ ਹੁਣ ਚੁਗਦੇ ਪਏ ਆ ਕਿਸੇ ਦੇ ਬੀਜੇ ਹੋਇਆਂ ਨੂੰ। ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।